ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ ਦੋਸਤੋ ਜੀਰੀ ਹੈ ਜਿਹੜੀ ਆਪਣੀ ਵੱਢ ਲੈਤੀ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ, ਬਿਨਾਂ ਯੂਰੀਏ ਤੋਂ, ਬਿਨਾਂ ਪੈਸਟੀਸਾਈਡ ਤੋਂ, ਕੋਈ ਉੱਲੀ ਰੋਗ ਵਾਲੀ ਦਵਾਈ ਨਹੀਂ, ਕੋਈ ਤੇਲੇ ਵਾਲੀ ਨਹੀਂ, ਕੁਛ ਵੀ ਨਹੀਂ ਪਾਇਆ। ਘੱਟ ਜ਼ਰੂਰ ਨਿਕਲੀ ਹੈਗੀ ਤੇ ਸਿਰਫ ਆਪਾਂ ਨੇ ਇਕੱਲੇ ਡਾਲ ਲਵਾਏ ਤੇ ਇਕੱਲੀ ਲਵਾਈ ਲਵਾਈ ਆਪਣੀ ਪਈ ਹੈ, ਬਾਕੀ ਜਾਂ ਪਾਣੀ ਲਾਏ ਨੇ, ਹੋਰ ਕੁਝ ਵੀ ਨਹੀਂ ਇਹਦੇ 'ਚ ਦੋਸਤੋ ਪਾਇਆ। ਇਹਦੇ ਲਈ ਭਰਾਵੋ ਬਹੁਤ ਬੰਦੇ ਸੋਚਣਗੇ ਵੀ ਆਪਾਂ ਨੇ ਕਿਹੜਾ ਲਵੇ ਜਾ ਕੇ ਦੇਖਿਆ, ਹੋ ਸਕਦਾ ਝੂਠ ਹੋਵੇ, ਤਾਂ ਬੰਦਾ ਕੋਈ ਵੀ ਵੀਰ ਨੂੰ ਲੈਬੋਰਟਰੀ ਵਿੱਚ ਲਿਜਾ ਕੇ ਟੈਸਟ ਕਰਵਾ ਸਕਦਾ ਵੀ ਹਾਂ ਇਹਦੇ ਜ਼ਹਿਰ ਹੈਗੀ ਆ ਜਾਂ ਨਾ। ਤੇ ਇਸ ਕਰਕੇ ਬਿਲਕੁਲ ਵੀ ਕੁਛ ਪਾਇਆ ਨਹੀਂ। ਤੇ ਜਿਹੜੇ ਕਿਸੇ ਵੀਰ ਨੇ ਲੈਣੀ ਹੈ ਤਾਂ ਆਪਾਂ ਨਾਲ ਸੰਪਰਕ ਕਰ ਲਓ। ਤੇ ਤਕਰੀਬਨ ਚਾਰ ਕੁ ਕੁਆਂਟਲ ਦੇ ਲਗਭਗ ਹੈ ਜਿਹੜੀ ਆਪਣੀ ਬੁੱਕ ਹੋ ਚੁੱਕੀ ਹੈ। ਤੁਸੀਂ ਦੇਖ ਲਓ, ਥੋੜ੍ਹੀ ਹੈ, ਕੋਈ ਬਾਹਲੀ ਨਹੀਂ। ਮੇਰੇ ਖਿਆਲ 'ਚ ਪੱਚੀ ਕਮਾਣਾ, ਵੀਹ ਪੱਚੀ ਕਮਾਣ ਮਸਾਂ ਹੈਗੀ ਲਗਭਗ, ਆਹ ਤੁਹਾਡੇ ਸਾਹਮਣੇ ਹੈ ਜਿੰਨੀ ਕੀ ਹੈ। ਤੇ ਫੌਜੀ ਸਾਹਿਬ ਨੇ ਤੇ ਵੀਰ ਜਗਸੀਰ ਨੇ ਤੇ ਦੋ ਹੋਰ ਭਰਾਵਾਂ ਨੇ ਬਾਹਰੋਂ, ਜਿਨ੍ਹਾਂ ਨੇ ਚਲੋ ਪਾਸਲੇ ਪਿੰਡ ਵਾਲਿਆਂ ਨੇ ਬੁੱਕ ਕਰਾਈ ਹੈ ਕੁਆਂਟਲ ਕੁਆਂਟਲ। ਤੇ ਜੇ ਕਿਸੇ ਹੋਰ ਵੀਰ ਨੇ ਪਿੰਡ ਦੇ ਨੇ ਲੈਣੀ ਹੈ ਤਾਂ ਮਤਲਬ ਦੋ ਚਾਰ ਕੁ ਕੁਆਂਟਲ ਮਸਾਂ ਬਚੂਗੀ। ਜੇ ਕਿਸੇ ਨੇ ਲੈਣੀ ਹੈ ਤਾਂ ਮੇਰਾ ਵੀਰ ਸਾਡੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਭਰਾਵੋ ਕਿਲੋ ਕੋਈ ਖੁਸ਼ੀ ਕੋਈ ਗਮੀ, ਆਪਾਂ ਬਈ ਵਿਆਹ ਸ਼ਾਦੀਆਂ 'ਚ ਚੌਲ ਨੇ ਜਿਹੜੇ ਆਪਾਂ ਬਣਾਉਂਦੇ ਰਹਿੰਦੇ ਹੈਗੇ। ਪੰਦਰਾਂ ਸੌ ਨੌ ਜੀਰੀ ਹੈ, ਇੱਕ ਵਾਰ ਬਿਨਾਂ ਪੈਸਟੀਸਾਈਡ ਤੋਂ ਚੌਲ ਬਣਾ ਕੇ ਦੇਖੋ ਭਰਾਵੋ। ਘੱਟ ਜ਼ਰੂਰ ਨਿਕਲੇ, ਦੁਬਾਰੇ ਮੈਂ ਫੇਰ ਕਹਿਣਾ, ਫਸਲ ਘੱਟ ਨਿਕਲੀ ਹੈ ਪਰ ਇਹਦੇ 'ਚ ਜ਼ਹਿਰ ਨਹੀਂ, ਇਹ ਗੱਲ ਭਰਾਵੋ ਜ਼ਰੂਰ ਹੈ। ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰਾ ਨੰਬਰ ਚੁਰਾਨਵੇਂ ਛੇ ਪਚਵੰਜਾ ਬਾਈ ਤਿੰਨ ਸੌ ਉਨਾਸੀ। ਤੁਹਾਡਾ ਬਹੁਤ ਬਹੁਤ ਧੰਨਵਾਦ।